Punjab ਵਿੱਚ ਚੋਣਾਂ ਦਾ ਮਾਹੌਲ ਹੈ ਤੇ ਹਲਕਾ ਖਡੂਰ ਸਾਹਿਬ ਵਿੱਚ ਚੋਣਾਂ ਨੂੰ ਲੈ ਕੇ ਜੋ ਖਾਨਾ ਜੰਗੀ ਚੱਲ ਰਹੀ ਹੈ, ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਇੱਕ ਪਾਸੇ ਆਪਣੇ ਆਪ ਨੂੰ ਪੰਥਕ ਦੱਸ ਰਹੇ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਵੱਲੋਂ bhai amritpal singh ਦੇ ਪਰਿਵਾਰ ਨੂੰ ਖੁੱਲ੍ਹੀ ਡਿਬੇਟ ਕਰਨ ਦਾ ਚੈਲੰਜ ਕੀਤਾ ਗਿਆ ਸੀ, ਤਾਂ ਉਧਰ ਦੂਜੇ ਪਾਸੇ bhai amritpal singh ਦੇ ਹੱਕ ਵਿੱਚ ਬੋਲਣ ਲਈ ਕਈ ਬੁਲਾਰੇ ਖੜੇ ਹੋ ਗਏ ਤੇ ਆਪਣੇ ਆਪਣੇ ਹਿਸਾਬ ਨਾਲ ਵਿਰਸਾ ਸਿੰਘ ਵਲਟੋਹਾ ਨੂੰ ਜਵਾਬ ਦੇਣ ਲੱਗ ਪਏ। ਇਸ ਦੇ ਚਲਦਿਆਂ ਹੀ ਇਸ ਨੌਜਵਾਨ ਨੇ ਵਿਰਸਾ ਸਿੰਘ ਵਲਟੋਹਾ ਨੂੰ ਘੇਰ ਕੇ ਅਜਿਹੇ ਸਵਾਲ ਖੜੇ ਕਰ ਦਿੱਤੇ ਕਿ ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ। ਤੇ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ ਜਾਂ ਤੁਸੀਂ ਕਿਸ ਦੇ ਹੱਕ ਵਿੱਚ ਹੋ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ।
ਉਹ ਹੋਈ ਆਪਣੀ ਹਨਾ ਗੋਲਡਨ ਗੇਟ ਲਾਗੇ, ਤੇ ਗੱਲ ਹੋਈ ਕਿ ਯਾਰ ਹਨਾ ਇਹ ਜਿਹੜਾ ਸਮਾਂ ਆ, ਮਹੀਨਾ ਹੋ ਗਿਆ, ਮਹੀਨੇ ਦੇ ਵਿੱਚ ਸਾਰੇ ਖੁੱਡ ਦੇ ਵਿੱਚੋਂ ਜਿਹੜੇ ਹਨਾ ਸੱਪ ਆ ਹਨਾ, ਜਿਹੜੇ ਬਿੱਲ ਦੇ ਵਿੱਚ ਵੜੇ ਹੋਏ ਸੀ ਪਹਿਲਾਂ 11 ਮਹੀਨੇ ਹਨਾ ਜਾਂ 4 ਹਨਾ 11 ਮਹੀਨੇ ਜਾਂ ਕਹਿ ਲਈਏ 4 ਸਾਲ 11 ਮਹੀਨੇ ਜਿਹੜੇ ਖੁੱਡ 'ਚ ਵੜੇ ਹੁੰਦੇ ਆ, ਤੇ ਉਹ ਵੋਟਾਂ ਦੇ ਟਾਈਮ ਤੇ ਬਾਹਰ ਆ ਜਾਂਦੇ ਮਹੀਨਾ ਪਹਿਲਾਂ। ਜਦੋਂ ਵੋਟਾਂ ਨੂੰ ਇੱਕ ਮਹੀਨਾ ਰਹਿ ਜਾਂਦਾ, ਉਦੋਂ ਸਾਰੇ ਦੇ ਸਾਰੇ ਖੁੱਡ ਚੋਂ ਬਾਹਰ ਆ ਜਾਂਦੇ ਆ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਭਾਈ ਉਸ ਬੰਦੇ ਨੇ, ਉਸ ਇਨਸਾਨ ਨੇ ਕੀ ਸਾਡਾ ਸਵਾਰਨਾ ਕੁਝ, ਜਿਹੜਾ ਤੇ ਪਹਿਲਾਂ 11 ਮਹੀਨੇ ਆਮ ਜਨਤਾ ਦੀ ਸਾਰ ਨਹੀਂ ਪੁੱਛਦਾ, ਠੀਕ ਹੈ। 11 ਮਹੀਨਿਆਂ ਬਾਅਦ ਹਨਾ ਜਦੋਂ ਐਮਪੀ ਦੀ ਇਲੈਕਸ਼ਨ ਆਉਂਦੀਆਂ ਨੇ ਜਾਂ 5 ਸਾਲ ਬਾਅਦ ਐਮਪੀ ਦੀ ਇਲੈਕਸ਼ਨ ਆਉਂਦੀਆਂ ਵਾ, ਉਦੋਂ ਸਾਨੂੰ ਕਹਿੰਦੇ ਆ ਅਸੀਂ ਤੁਹਾਡਾ ਇਹ ਭਲਾ ਕਰ ਦਾਂਗੇ, ਅਸੀਂ ਇਹ ਕਾਨੂੰਨ ਲਿਆਵਾਂਗੇ, ਅਸੀਂ ਨਸ਼ੇ ਛੁਡਾਵਾਂਗੇ ਹਨਾ। ਵੇਖੋ bhai amritpal singh ਜੀ ਦੀ ਜਿਹੜੀ ਗੱਲ ਹੈ ਉਹ ਖਡੂਰ ਸਾਹਿਬ ਤੋਂ, ਉਹ ਤੇ ਸਾਡਾ ਇੱਕ ਫਰਜ਼ ਬਣਦਾ ਉਹਨਾਂ ਨੂੰ ਜਿਤਾਉਣ ਦਾ ਹਨਾ। ਹੁਣ ਉਧਰੋਂ ਵਲਟੋਹਾ ਹੁਣੀ ਖਲੋਤੇ ਹੋਏ ਆ, ਮੂੰਹ ਤੇ ਦਾੜਾ ਚਿੱਟਾ ਹਨਾ, ਫਿਰ ਐਵੇਂ ਪੰਥ ਲਈ ਜੇ ਭਾਈ ਤੁਸੀਂ ਕੁਝ ਕੀਤਾ ਵੀ ਆ ਤੇ ਹੁਣ ਪੰਥ ਤੋਂ ਹਨਾ ਤੁਸੀਂ ਵਾਹ ਵਾਹ ਦੀ ਥਾਂ ਜਿਹੜਾ ਤੁਸੀਂ ਹਨਾ ਜਿੰਨੀ ਬੇਇੱਜ਼ਤੀ ਤੁਸੀਂ ਖੱਟਣ ਦੇ ਆ, ਮੈਨੂੰ ਨਹੀਂ ਲੱਗਦਾ ਤੁਸੀਂ ਮੂਰਖਤਾ ਹੀ ਕਰਦੇ ਆ ਹਨਾ। ਤੁਹਾਡੇ ਦਾੜਾ ਆਇਆ, ਤੁਹਾਨੂੰ ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਨਾ। ਤੁਸੀਂ ਕਹਿੰਦੇ ਜੇ ਪੰਥ, ਜੇ ਪੰਥ ਹਨਾ, ਪੰਥ ਵੱਲੋਂ ਪੰਥ ਨੇ ਹੁਣ ਇਹਦਾ ਬਿਆਨ ਆਇਆ ਕਿ ਕਿਹੜੇ ਪੰਥ ਨੇ ਕਿਹਾ ਵਾ bhai amritpal singh ਨੂੰ ਹਨਾ ਉੱਥੋਂ ਚੋਣ ਪ੍ਰਚਾਰ ਹਨਾ ਚੋਣ ਲੜਨ ਲਈ। ਤੇ ਹੁਣ ਮੈਂ ਇਹਨੂੰ ਪੁੱਛਾਂ ਕਿ ਤੈਨੂੰ ਕਿਹਨੇ ਕਿਹਾ ਚੋਣ ਲੜਨ ਲਈ ਹਨਾ। ਗੱਲ ਇਹ ਆ ਕਿ ਭਾਈ ਤੁਹਾਨੂੰ ਬਿਠਾਇਆ, ਤੁਹਾਨੂੰ ਪੰਥ ਨੇ ਇੰਨਾ ਕੁਝ ਦਿੱਤਾ, ਤੇ ਤੁਸੀਂ ਹੁਣ ਪੰਥ ਨੂੰ ਇਹ ਕਹਿੰਦੇ ਪਏ ਕਿ ਭਾਈ ਮੈਨੂੰ ਅਹੁਦਾ ਦਿਓ। ਜੇ ਤੁਸੀਂ ਕੋਈ ਪੰਥ ਲਈ ਉਸ ਟਾਈਮ ਤੇ ਕੁਝ ਕੀਤਾ ਤੇ ਤੁਸੀਂ ਕੀ ਕਹਿੰਦੇ, ਤੁਸੀਂ ਅਹੁਦਾ ਦਿਓ, ਉਹਦੇ ਵੰਡੇ ਅਹੁਦਾ ਮੰਗਦੇ ਤੁਸੀਂ। ਹੁਣ ਕਹਿੰਦਾ ਅਸੀਂ ਪੁਲਿਸ ਦੇ ਅੱਗੇ ਭੱਜਣ ਵਾਲੇ ਨਹੀਂ, ਫਿਰ ਬਾਹਾਂ ਖੜੀਆਂ ਕਰਕੇ ਬਾਹਰ ਆਉਣ ਦਾ ਕੀ ਮਤਲਬ ਹੈ? ਤੁਸੀਂ ਜਿਹੜੇ ਪਾਰਟੀ ਦੇ ਨਾਲ ਰਲ ਕੇ ਚੋਣ ਲੜਨ ਵਾ, ਉਹ ਵੀ ਤੇ ਬਾਹਾਂ ਖੜੀਆਂ ਕਰਕੇ ਦਰਬਾਰ ਸਾਹਿਬ ਤੋਂ 1984 ਵਿੱਚ ਆਏ ਸੀ ਬਾਹਰ। ਆਪਦੇ ਪਿਓ ਨੂੰ ਛੱਡ ਆਏ ਤੁਸੀਂ, ਗੋਲੀਆਂ ਵਰਦੀ ਗੋਲੀਆਂ 'ਚ ਆਪਦੇ ਪਿਓ ਨੂੰ ਛੱਡ ਆਏ ਤੁਸੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਥੇ ਛੱਡ ਆਏ ਤੁਸੀਂ।
ਹੈਂ? ਸਿੱਖ ਸੰਗਤ ਛੱਡ ਆਏ, ਉਹ ਸੰਗਤ ਛੱਡ ਆਏ ਜਿਹਨੂੰ ਆਪਾਂ ਕਹਿੰਦੇ ਆ ਜੇ ਗੁਰੂ ਘਰ ਆਵੇ ਸੰਗਤ ਤੇ ਉਹ ਗੁਰੂ ਰੂਪ ਹੁੰਦੀ ਆ, ਉਸ ਨੂੰ ਤੁਸੀਂ ਛੱਡ ਕੇ ਭੱਜ ਆਏ। ਆਪਣੇ ਸਿੱਖਾਂ ਦੀਆਂ ਨੌਜਵਾਨਾਂ ਦੀਆਂ ਲਾਸ਼ਾਂ ਛੱਡ ਕੇ ਭੱਜ ਆਏ ਤੁਸੀਂ, ਤੇ ਤੁਸੀਂ ਗੱਲਾਂ ਕਰਦੇ ਪੰਥ ਦੀਆਂ। ਸੁਖਬੀਰ ਸਿੰਘ ਬਾਦਲ ਪੰਥ ਦੀ ਗੱਲ ਕਰਦਾ ਏ, ਜਿਹੜਾ ਭਾਈ ਜਗਤਾਰ ਸਿੰਘ ਹਵਾਰਾ ਜੀ ਉਹਨਾਂ ਨੂੰ ਹਥਿਆਰਾ ਦੱਸਦਾ ਏ, ਉਹ ਪੰਥ ਦੀ ਗੱਲ ਕਰੂਗਾ? ਉਹ ਪੰਥ ਦਾ ਆਪਣਾ ਪੰਥ ਦਾ ਹਨਾ ਆਗੂ ਅਖਵਾਊਗਾ? ਆ ਬਹਿਬਲ ਕਲਾਂ ਗੋਲੀਕਾਂਡ ਹੋਇਆ, ਕਿਹਦਾ ਰਾਜ ਸੀ ਉਦੋਂ? ਕੌਣ ਸੱਤਾ 'ਚ ਹੈਗਾ ਏ? ਕੋਟਕਪੂਰੇ ਗੋਲੀਕਾਂਡ ਹੋਇਆ, ਦੋ ਨੌਜਵਾਨ ਸ਼ਹੀਦ ਹੋਏ, ਉਦੋਂ ਕੌਣ ਸੱਤਾ 'ਚ ਸੀ? ਅਕਾਲੀ ਦਲ ਸੱਤਾ 'ਚ ਸੀ ਨਾ। ਕੀ ਕਰ ਲਿਆ ਅਕਾਲੀ ਦਲ ਨੇ? ਉਦੋਂ ਬੰਦੀ ਸਿੰਘ ਬਾਹਰ ਨਹੀਂ ਲਿਆਂਦੇ, ਉਦੋਂ ਨਸ਼ੇ ਲਈ ਨਹੀਂ ਲੜੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਉਹ ਦੋਸ਼ੀਆਂ ਨੂੰ ਫੜ ਲੈਂਦੇ, ਬੰਦੀ ਸਿੰਘਾਂ ਨੂੰ ਤਾਂ ਬਾਹਰ ਲਿਆਉਣ ਦੀ ਬੜੀ ਦੂਰ ਦੀ ਗੱਲ ਆ। ਸੋ ਗੱਲ ਇਹ ਆ ਕਿ ਆ ਜਿਹੜੇ ਲੀਡਰ ਬਣੇ ਫਿਰਦੇ, ਇਹਨਾਂ ਨੇ ਸਾਡਾ ਕੁੱਖ ਨਹੀਂ ਸਵਾਰਨਾ। ਹਾਂ, bhai amritpal singh ਜੀ ਦੀ ਜਿੱਥੇ ਗੱਲ ਆ, ਉਹ ਨੌਜਵਾਨ ਆਪਾਂ ਗੱਲ ਕਰਦੇ ਆ, ਅੱਜ ਦੇ ਜਿਹੜੇ ਪੋਲੀਟੀਸ਼ਨ ਆ ਉਹ ਕਹਿੰਦੇ ਕਿ ਭਾਈ ਪਹਿਲਾਂ ਸਾਨੂੰ ਸੱਤਾ 'ਚ ਲੈ ਕੇ ਆਓ, ਫਿਰ ਅਸੀਂ ਤੁਹਾਡਾ ਕੁਝ ਹੱਲ ਕਰਾਂਗੇ, ਤੁਹਾਡੇ ਪਾਣੀ ਦੀ ਗੱਲ ਕਰਾਂਗੇ, ਤਾਂ ਨੌਜਵਾਨਾਂ ਦੇ ਨਸ਼ਿਆਂ ਦੀ ਗੱਲ ਕਰਾਂਗੇ, ਹਨਾ। ਪਰ ਉਹ bhai amritpal singh ਇੱਕ ਇਹੋ ਜਿਹਾ ਵਿਅਕਤੀ ਜਿਹਨੇ ਪਹਿਲਾਂ ਆ ਕੇ ਤੁਹਾਡੇ ਪਾਣੀ ਦੀ ਗੱਲ ਕੀਤੀ, ਨੌਜਵਾਨਾਂ ਨੂੰ ਨਸ਼ਿਆਂ ਦੇ ਛੁਡਾਉਣ ਦੀ ਗੱਲ ਕੀਤੀ, ਨੌਜਵਾਨਾਂ ਨੂੰ ਸਿੱਧੇ ਰਾਹ ਪਾਉਣ ਦੀ ਗੱਲ ਕੀਤੀ, ਤੁਹਾਨੂੰ ਅਨੰਦਪੁਰ ਸਾਹਿਬ ਇਕੱਠੇ ਹੋਣ ਦੀ ਗੱਲ ਕੀਤੀ ਤੇ ਤੁਹਾਨੂੰ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਉਣ ਦੀ ਗੱਲ ਕੀਤੀ। ਤੇ ਹੁਣ ਇਹੋ ਜਿਹਾ ਨੌਬਤ ਆਈ ਆ, ਹਨਾ। ਜਾਂ ਇਹ ਵੇਖੋ ਸਰ, ਵੋਟ ਲੜਨੀ ਇਹ ਸਾਡੀ ਮਜਬੂਰੀ ਆ। ਸਾਨੂੰ ਇਹੋ ਜਿਹੇ ਰਾਹ ਤੇ ਖੜਾ ਕਰਤਾ ਸਰਕਾਰ ਨੇ ਕਿ ਸਾਨੂੰ ਲੜਨਾ ਪੈਣਾ ਏਦਾਂ, ਨਹੀਂ ਤਾਂ ਅਸੀਂ ਇੰਨੇ ਵਿਹਲੇ ਥੋੜ੍ਹਾ। ਵੇਖੋ ਰਾਜਨੀਤੀ ਇਹਨੂੰ ਕਹਿੰਦੇ, ਰਾਜਨੀਤੀ ਖੇਡਣੀ ਪੈਂਦੀ ਆ।